ਹੋ ਰਹੀ ਵੱਡੀ ਮੀਟਿੰਗ ਦੀ। niti aayog ਦੀ ਦਸਵੀਂ ਗਵਰਨਿੰਗ ਕੌਂਸਲ ਦੀ ਬੈਠਕ ਇਸ ਵੇਲੇ ਜਾਰੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਇਸ ਵੇਲੇ ਮੀਟਿੰਗ ਚੱਲ ਰਹੀ ਹੈ। ਸਾਰੇ ਸੂਬਿਆਂ ਦੇ ਮੁੱਖ ਮੰਤਰੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਸੀਐਮ ਮਾਨ ਤੇ ਸੀਐਮ ਸੈਣੀ ਵੀ ਮੀਟਿੰਗ ਦੇ ਵਿੱਚ ਮੌਜੂਦ ਨੇ। ਮੁੱਖ ਮੰਤਰੀ ਮਾਨ ਮੀਟਿੰਗ ਦੇ ਵਿੱਚ ਪਾਣੀ ਤੇ CISF ਦਾ ਮੁੱਦਾ ਚੁੱਕਣਗੇ। CISF ਦੇ ਖਰਚੇ ਨੂੰ ਲੈ ਕੇ ਪੰਜਾਬ ਦਾ ਪੱਖ ਮੁੱਖ ਮੰਤਰੀ ਮਾਨ ਦੇ ਵੱਲੋਂ ਰੱਖਿਆ ਜਾਵੇਗਾ, ਕਿਉਂਕਿ ਪਾਣੀ ਵਾਲੇ ਮੁੱਦੇ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਦੌਰਾਨ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਪਾਣੀ ਦਾ ਮੁੱਦਾ ਖੂਬ ਭੁੱਖ ਭਖਿਆ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸਟੈਂਡ ਸਪਸ਼ਟ ਕੀਤਾ ਗਿਆ ਕਿ ਇੱਕ ਬੂੰਦ ਵੀ ਵਾਧੂ ਪਾਣੀ ਹਰਿਆਣਾ ਨੂੰ ਨਹੀਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਚ ਮਾਮਲਾ ਹਾਈ ਕੋਰਟ ਤੱਕ ਵੀ ਪਹੁੰਚਦਾ ਤੇ ਉੱਥੇ ਹੀ ਜੋ ਫੈਸਲਾ ਲਿਆ ਗਿਆ ਕਿ ਨੰਗਲ ਡੈਮ ਤੇ CISF ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਜਾਵੇਗੀ, ਉਸ ਦਾ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਵਿਰੋਧ ਕੀਤਾ ਗਿਆ। ਤੇ ਪਾਣੀ ਤੇ CISF ਦਾ ਮੁੱਦਾ ਅੱਜ ਮੁੱਖ ਮੰਤਰੀ ਮਾਨ ਦੇ ਵੱਲੋਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਚੁੱਕਿਆ ਜਾਵੇਗਾ। ਦਰਅਸਲ niti aayog ਦੀ ਦਸਵੀਂ ਗਵਰਨਿੰਗ ਕੌਂਸਲ ਦੀ ਇਸ ਵੇਲੇ ਬੈਠਕ ਚੱਲ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਪੰਜਾਬ ਦੇ ਲਿਹਾਜ਼ ਦੇ ਨਾਲ niti aayog ਦੀ ਮੀਟਿੰਗ ਬਹੁਤ ਅਹਿਮ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਜੋ ਕਿ ਪਾਣੀ ਵਾਲਾ ਮੁੱਦਾ ਵੀ ਚੁੱਕਿਆ ਜਾਵੇਗਾ, CISF ਵਾਲਾ ਮੁੱਦਾ ਵੀ ਚੁੱਕਿਆ ਜਾਵੇਗਾ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ niti aayog ਦੀ ਬੈਠਕ ਦਾ ਮਕਸਦ ਇਹ ਹੁੰਦਾ ਹੈ ਕਿ ਸੂਬਾ ਸਰਕਾਰਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਸਾਹਮਣੇ ਰੱਖੀਆਂ ਜਾਣ, ਔਰ ਕਿਉਂਕਿ ਇਸ ਦੀ ਅਗਵਾਈ ਪ੍ਰਧਾਨ ਮੰਤਰੀ ਕਰਦੇ ਨੇ ਤਾਂ ਜਿਹੜੀਆਂ ਵੀ ਡਿਮਾਂਡ ਹੁੰਦੀਆਂ ਨੇ ਉਹਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਵੇ, ਇਸ ਬਾਰੇ ਚਰਚਾ ਹੁੰਦੀ ਹੈ ਔਰ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦਾ ਤਾਲਮੇਲ ਹੋਰ ਚੰਗਾ ਹੋ ਸਕੇ। ਹਾਲਾਂਕਿ ਕਈ ਵਾਰ ਅਜਿਹਾ ਵੀ ਹੋਇਆ ਹੈ ਕਿ ਭਗਵੰਤ ਮਾਨ ਹੋਰਾਂ ਨੇ niti aayog ਦੀ ਬੈਠਕ ਦਾ ਬਾਈਕਾਟ ਵੀ ਕੀਤਾ, niti aayog ਦੀ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਏ ਸੀਗੇ ਪਿਛਲੀ ਵਾਰ ਜਦੋਂ ਇੰਡੀਆ ਅਲਾਇੰਸ ਦਾ ਹਿੱਸਾ ਸੀਗੇ। ਲੇਕਿਨ ਅੱਜ ਦੀ ਬੈਠਕ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਦੀ ਖਾਸੀ ਤਿਆਰੀ ਹੈ ਔਰ ਕਈ ਸਾਰੀਆਂ ਅਹਿਮ ਮੰਗਾਂ ਨੂੰ ਲੈ ਕੇ ਚਰਚਾ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਹੋਰਾਂ ਦੇ ਨਾਲ ਕੀਤੀ ਜਾਏਗੀ। ਸਭ ਤੋਂ ਅਹਿਮ ਮਸਲਾ ਹੈ ਬੀਬੀਐਮਬੀ ਦੇ ਉੱਤੇ ਜਿਹੜੀ ਤੈਨਾਤੀ ਦੋ ਸੌ ਪਚਾਨਵੇਂ CISF ਦੇ ਕੀਤੀ ਗਈ ਹੈ ਔਰ ਨਾਲ ਹੀ ਨਾਲ ਪਾਣੀ ਦੀ ਵੰਡ ਨੂੰ ਲੈ ਕੇ ਜਿਹੜਾ ਹਰਿਆਣਾ ਦੇ ਨਾਲ ਪੰਜਾਬ ਦਾ ਪੇਚਾ ਰਹਿੰਦਾ ਹੈ, ਇਸ ਬਾਬਤ ਚਰਚਾ ਕੀਤੀ ਜਾਏਗੀ। ਸਤਲੁਜ ਯਮੁਨਾ ਲਿੰਕ ਦੀ ਬਜਾਏ ਯਮੁਨਾ ਸਤਲੁਜ ਲਿੰਕ ਦੇ ਬਾਰੇ ਚਰਚਾ ਜਿਹੜੀ ਉਹ ਕੀਤੀ ਜਾਏਗੀ। ਔਰ ਇਸ ਦੇ ਨਾਲ ਨਾਲ ਕਿਉਂਕਿ ਪੰਜਾਬ ਇਸ ਵੇਲੇ ਆਰਥਿਕ ਸੰਕਟ 'ਚ ਵੀ ਗੁਜ਼ਰ ਰਿਹਾ ਹੈ ਔਰ ਜਿਵੇਂ ਪੰਜਾਬ ਦੇ ਜਿਹੜੇ ਗੁਆਂਢੀ ਸੂਬੇ ਨੇ, ਹਿਮਾਚਲ ਪ੍ਰਦੇਸ਼ ਹੈ, ਇਹਨਾਂ ਨੂੰ ਸਪੈਸ਼ਲ ਪੈਕੇਜ ਪਹਾੜੀ ਇਲਾਕੇ ਹੋਣ ਦੇ ਨਾਤੇ ਦਿੱਤਾ ਜਾਂਦਾ ਹੈ, ਤਾਂ ਪੰਜਾਬ ਨੂੰ ਬਾਰਡਰ ਸਟੇਟ ਹੋਣ ਦੇ ਨਾਤੇ ਸਪੈਸ਼ਲ ਪੈਕੇਜ ਜਿਹੜਾ ਵਾ ਉਹ ਦਿੱਤਾ ਜਾਵੇ। ਔਰ ਪਾਕਿਸਤਾਨ ਦੇ ਨਾਲ ਜਦੋਂ ਜੰਗ ਲੱਗੀ, ਕੁਝ ਜਿਹੜੇ ਨੁਕਸਾਨ ਹੋਏ ਔਰ ਖਾਸ ਤੌਰ ਤੇ ਜਿਹੜਾ ਬਿਆਲੀ ਤਾਰਾਂ ਦੇ ਪਾਰ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਉਹ ਉਸ ਬਾਬਤ ਵੀ ਜਿਹੜੀ ਚਰਚਾ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਹੋਰਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਹੈ niti aayog ਦੀ ਬੈਠਕ ਦੇ ਵਿੱਚ ਕਰਨਗੇ।
ਜੀ
ਪਰਵਿੰਦਰ।
ਆ ਪੰਕਜ, ਪਿਛਲੇ ਦਿਨੀ ਜੇਕਰ ਇੱਕ ਫੈਸਲੇ ਦੀ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਕਰਜ਼ੇ ਨੂੰ ਲੈ ਕੇ ਕੇਂਦਰ ਨੇ ਕੈਪਿੰਗ ਕੀਤੀ, ਪੰਜਾਬ ਦੇ ਵੱਲੋਂ ਪੰਜਾਬ ਦੇ ਵੱਲੋਂ ਜੋ ਕਰਜ਼ਾ ਲਿਆ ਜਾਂਦਾ ਉਸ ਨੂੰ ਲੈ ਕੇ ਲਿਮਟ ਇੱਕ ਤੈਅ ਕੀਤੀ ਜਾਂਦੀ ਹੈ, ਉਹ ਵੀ ਮੁੱਦਾ ਅੱਜ ਚੁੱਕਿਆ ਜਾ ਸਕਦਾ ਹੈ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਖਾਸ ਤੌਰ ਦੇ ਉੱਤੇ ਜਦੋਂ niti aayog ਦੀ ਬੈਠਕ ਹੁੰਦੀ ਹੈ ਤਾਂ ਸੂਬਾ ਸਰਕਾਰਾਂ ਦਾ ਹੁੰਦਾ ਹੈ ਕਿ ਜਿਹੜੇ ਜਿਹੜੇ ਇੱਕ ਆਰਥਿਕ ਪੱਖੋਂ ਗੱਲ ਕੀਤੀ ਜਾਵੇ, ਉਹਨਾਂ ਦੇ ਜਿਹੜੇ ਮਸਲੇ ਹੁੰਦੇ ਆ ਕਿ ਕਿੱਥੋਂ ਕਿਵੇਂ ਕਿੱਦਾਂ ਪੈਕੇਜ ਦੀ ਲੋੜ ਹੈ, ਕਿੱਥੋਂ ਕਿਵੇਂ ਪੈਸੇ ਦੀ ਲੋੜ ਹੈ। ਖਾਸ ਤੌਰ ਤੇ ਜਿਹੜੇ ਕੇਂਦਰ ਸਰਕਾਰ ਨੇ ਜਿਹੜੇ ਆਰਡੀਐਫ ਦਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਕਹਿ ਰਹੀ ਕਿ ਪੈਸਾ ਰੋਕਿਆ, ਹੈਲਥ ਦਾ ਪੈਸਾ ਰੋਕਿਆ ਵਾ, ਔਰ ਹੁਣ ਜਿਹੜੇ ਜਿਹੜਾ ਕਰਜ਼ਾ ਲੈਣਾ ਹੁੰਦਾ ਵਾ ਉਸ ਦੇ ਵਿੱਚ ਜਿਹੜੀ ਕੈਪਿੰਗ ਕੀਤੀ ਹੈ, ਇਹ ਮਸਲੇ ਸਾਰੇ ਜਿਹੜੇ ਨੇ ਪ੍ਰਧਾਨ ਮੰਤਰੀ ਦੇ ਸਾਹਮਣੇ ਚੁੱਕੇ ਜਾਣਗੇ।
ਆ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ niti aayog ਦੀ ਦਸਵੀਂ ਗਵਰਨਿੰਗ ਕੌਂਸਲ ਦੀ ਇਸ ਵੇਲੇ ਬੈਠਕ ਚੱਲ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਹੈ, ਜਿੱਥੇ ਕਿ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਉੱਥੇ ਸੀਐਮ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਤੇ ਸੀਐਮ ਮਾਨ ਮੀਟਿੰਗ ਦੇ ਵਿੱਚ ਪਾਣੀ ਤੇ ਸੀਆਈਐਸਐਫ ਦਾ ਮੁੱਦਾ ਚੁੱਕਣਗੇ। ਉੱਥੇ ਹੀ ਪੰਜਾਬ ਦੇ ਨਾਲ ਸੰਬੰਧਿਤ ਜਿਹੜੇ ਵੱਡੇ ਮੁੱਦੇ ਨੇ, ਉਹ ਮੁੱਦੇ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਚੁੱਕੇ ਜਾਣਗੇ।
niti aayog ਦੇ ਵਿੱਚ ਮੀਟਿੰਗ ਹੈ ਪ੍ਰਧਾਨ ਮੰਤਰੀ ਨਾਲ ਸਾਰੇ ਮੁੱਖ ਮੰਤਰੀਆਂ ਦੀ, ਮੈਂ ਉੱਥੇ ਜਾਊਂਗਾ, ਉੱਥੇ ਵੀ ਲੈ ਕੇ ਜਾਊਂਗਾ ਵੀ ਇਹਦਾ ਕੀ ਕਰਨਾ ਦੱਸੋ ਜੀ। ਫਿਰ ਜਦੋਂ ਜਦੋਂ ਚੋਣਾਂ ਚੋਣਾਂ ਹੁੰਦੀਆਂ ਨੇ ਕਿਤੇ, ਤੇ ਉਦੋਂ ਪੰਜਾਬ ਪੁਲਿਸ ਦੀ ਡਿਊਟੀ ਕੋਲ ਲਾਉਂਦੇ ਹੁੰਦੇ ਨੇ, ਫਿਰ ਇਹ ਫਿਰ ਸਾਨੂੰ ਪੈਸੇ ਦਿਆ ਕਰਨੇ ਸਾਰੇ। ਉਹ ਤਾਂ ਕਹਿੰਦੇ ਨੇ ਸਾਰੇ ਦੇਸ਼ ਚੋਂ ਫੋਰਸਾਂ ਚਾਹੀਦੀਆਂ ਨੇ, ਇੰਨੀ ਪੰਜਾਬ ਪੁਲਿਸ ਭੇਜ ਦਿਓ ਜੀ, ਤੇ ਜਦੋਂ ਆਪਣਾ ਭੇਜਣਾ ਹੁੰਦਾ ਉਦੋਂ ਪੈਸੇ ਲਓ ਜੀ। ਹਾਲਾਂਕਿ ਉਹ ਨੈਸ਼ਨਲ ਕਾਜ਼ ਵਾਸਤੇ ਲੜ ਰਹੇ ਹਾਂ ਅਸੀਂ। ਟੈਰਰਿਜ਼ਮ ਜਿਹੜਾ ਜਾਂ ਗੈਂਗਸਟਰਵਾਦ ਹੈ, ਉਹ ਬਾਹਰੋਂ ਆਇਆ, ਪਾਕਿਸਤਾਨ ਵੱਲੋਂ ਸਪਾਂਸਰਡ ਹੈ ਸਾਰਾ। ਡਰੋਨ ਆਉਂਦੇ ਆ ਰੋਜ਼, ਅੱਧ ਪਚੱਧੇ ਫੜਦੇ ਵੀ ਆ। ਸੋ ਸਾਰਾ ਜਿਹੜਾ ਖਰਚਾ ਉਹ ਸਾਰਾ ਪੰਜਾਬ ਸਰਕਾਰ।